ਉਹ ਕਹਿੰਦਾ ਹੁੰਦਾ ਸੀ ਕਿ ਇਹ ਜਿਹੜੀ ਲੜਾਈ ਹੈ ਫਸਲ ਦੀ ਨਹੀਂ, ਨਸਲ ਦੀ ਵੀ ਲੜਾਈ ਹੈ, ਇਹ ਹੋਂਦ ਦੀ ਵੀ ਲੜਾਈ ਹੈ। ਪਰ ਉਸ ਵਕਤ ਲੱਗਦਾ ਸੀ ਕਿ ਸ਼ਾਇਦ ਕਿਤੇ ਇਹ ਡਾਇਲਾਗ ਜਿਹੜੇ ਨੇ ਇਹ ਰਟੇ ਨਾ ਹੋਣ। ਪਰ ਜਦ ਅਸੀਂ ਹੁਣ ਦੀਪ ਸਿੱਧੂ ਦੀਆਂ ਗੱਲਾਂ ਸੁਣਦੇ ਹਾਂ ਤਾਂ ਉਦੋਂ ਦੀ ਗੱਲ ਹੀ ਬੜੀ ਡੂੰਘੀ ਸੀ। ਉਹ ਉਹੀ ਗੱਲਾਂ ਕਰਦਾ ਸੀ ਜੋ ਸਾਡੇ ਨਾਲ ਸਨ 47 ਸਾਡੇ ਉਲਟ ਹੋਈਆਂ ਸੀ। ਉਹ ਉਹੀ ਗੱਲਾਂ ਕਰਦਾ ਜਦੋਂ ਸਨ 84 ਸਾਨੂੰ ਮਾਰਿਆ ਕੋਹਿਆ ਗਿਆ।
ਦੀਪ ਸਿੱਧੂ ਬਾਈ ਬਾਰੇ ਇਹ ਵੀ ਕਿਹਾ ਗਿਆ ਕਿ ਇਹ ਐਡੀ ਵੱਡੀ ਲਾਈਫ ਸਟਾਈਲ ਛੱਡ ਕੇ ਆ ਰਿਹਾ। ਇੱਕ ਪਾਸੇ ਇਹ ਕਿਹਾ ਗਿਆ ਕਿ ਇਸ ਦੇ ਪਿੱਛੇ ਜ਼ਰੂਰ ਕਾਰਨ ਹੋਏਗਾ। ਕੁਝ ਲੋਕਾਂ ਨੇ ਇਹ ਕਿਹਾ ਕਿ ਇਹਨੂੰ ਕਿਹਨੇ ਕਿਹਾ ਸੀ ਆਪਦੀ ਲਾਈਫ ਸਟਾਈਲ ਛੱਡਣ ਨੂੰ, ਅਸੀਂ ਤਾਂ ਕਿਹਾ ਨਹੀਂ।
ਅਸੀਂ ਲੋਕ ਜਿਹੜੇ ਹੁੰਨੇ ਆ ਨਾ ਜੀ, ਜਿਉਂਦੇ ਜੀ ਅਸੀਂ ਨਹੀਂ ਸਮਝਦੇ। ਤਕਰੀਬਨ ਸਾਡੇ ਲੋਕਾਂ ਦੇ ਵਿੱਚ ਬੜੇ ਅਸੀਂ ਵਹਿਮ ਦੇ ਸ਼ਿਕਾਰ ਹੁੰਨੇ ਹਾਂ। ਪਰ ਜਦੋਂ ਬੰਦਾ ਚਲੇ ਜਾਂਦਾ ਹੈ, ਫਿਰ ਸੋਚਦੇ ਆ ਕਿ ਯਾਰ ਗਲਤ ਹੋਇਆ, ਬੰਦਾ ਤਾਂ ਸਹੀ ਸੀ ਯਾਰ।
ਦੀਪ ਸਿੱਧੂ ਨੇ ਇਹ ਗੱਲਾਂ ਕੀਤੀਆਂ ਜਾਂ ਵਾਰਸ ਪੰਜਾਬ ਜਥੇਬੰਦੀ ਬਣਾਈ, ਉਦੋਂ ਮਾਹੌਲ ਕੀ ਸੀ? ਕਿਉਂਕਿ ਤੁਸੀਂ ਵੀ ਕਾਫੀ ਸਿੱਖ ਪੰਥਕ ਸ਼ਖਸੀਅਤਾਂ ਦੇ ਨਾਲ ਮਿਲਦੇ ਜੁਲਦੇ ਹੋ, ਉਹਨਾਂ ਦੇ ਵਿੱਚ ਗੱਲਾਂ ਹੋਣ ਲੱਗ ਪਈਆਂ ਸੀ ਕਿ ਯਾਰ ਇੱਕ ਮੋਨਾ ਕੋਨਾ ਆ ਕੇ ਸਿੱਖੀ ਦੇ ਉੱਤੇ ਵੱਡੇ ਵੱਡੇ ਭਾਸ਼ਣ ਦੇ ਰਿਹਾ, ਵਿਚਾਰ ਚਰਚਾ ਕਰ ਰਿਹਾ? ਤੁਸੀਂ ਦੇਖਿਆ ਉਦੋਂ ਮਾਹੌਲ ਚੇਂਜ ਹੁੰਦੇ ਹੋਏ? ਤੁਸੀਂ ਕੀ ਨੋਟ ਕੀਤਾ ਫਿਰ, ਜਿਹੜੀ ਉਹਦੀ ਆਈਡੀਓਲੋਜੀ ਸੀ ਉਸ ਨੂੰ ਕਿਸ ਤਰੀਕੇ ਦੇ ਨਾਲ ਚੈਨਲਾਈਜ਼ ਕੀਤਾ ਗਿਆ? ਕਿਉਂਕਿ ਬਹੁਤ ਸਾਰੇ ਧੜੇ ਵੀ ਬਣ ਗਏ, ਕੋਈ ਦੀਪ ਸਿੱਧੂ ਦੀ ਆਈਡੀਓਲੋਜੀ ਨੂੰ ਅਲੱਗ ਤਰੀਕੇ ਨਾਲ ਲੈ ਰਿਹਾ, ਕੋਈ ਅਲੱਗ ਤਰੀਕੇ ਨਾਲ ਲੈ ਰਿਹਾ।
ਭਾਈ ਅੰਮ੍ਰਿਤਪਾਲ ਨੂੰ NSA ਲਾ ਦੇਣਾ, ਬੁੱਕਣਵਾਲ ਹੋਰੀਂ ਨਾਲ ਜਿਹੜੇ 10 ਬੰਦੇ ਹੋਰ ਨੇ ਉਹਨਾਂ ਨੂੰ ਅੰਦਰ ਸੁੱਟ ਦੇਣਾ, ਸੋਚ ਤਾਂ ਉਹੀ ਚੱਲ ਰਹੀ ਸੀ। ਉਹ ਸੋਚ ਦਾ ਐਂਡ ਤਾਂ ਆਹੀ ਹੀ ਹੋਣਾ ਸੀ। ਦੋਨਾਂ 'ਚ ਕੋਈ ਮਰਜ਼ੀ ਜਾਂਦਾ, ਇਹਨਾਂ ਨੇ ਜੇਲ੍ਹ ਤਾਂ ਜਾਣਾ ਹੀ ਜਾਣਾ ਸੀ।